ਮਨੁੱਖ ਦੀਆਂ ਮਜਬੂਰੀਆਂ। ਇਨਸਾਨ ਕਿਸੇ ਵੀ ਕੰਮ ਨੂੰ ਕਰਨ ਲਈ ਇੰਨਾ ਬੇਵੱਸ ਨਹੀਂ ਹੁੰਦਾ ਜਿੰਨਾ ਬੇਵੱਸ ਉਸ ਨੂੰ ਮਜਬੂਰੀਆਂ ਬਣਾ ਦਿੰਦੀਆਂ ਹਨ। ਮਨੁੱਖ ਨੂੰ ਸ਼ੌਂਕ ਕਿਸੇ ਹੋਰ ਕੰਮ ਦਾ ਹੁੰਦਾ ਹੈ, ਪਰ ਉਸ ਨੂੰ ਕੰਮ ਕੋਈ ਹੋਰ ਕਰਨਾ ਪੈਂਦਾ ਹੈ, ਜਿਸ ਦੇ ਕਾਰਨ ਇਨਸਾਨ ਦੇ ਹਾਲਾਤ ਹੁੰਦੇ ਹਨ। ਅੱਜ ਦੇ ਯੁੱਗ ਵਿੱਚ ਮਹਿੰਗਾਈ ਇੰਨੀ ਵੱਧ ਗਈ ਹੈ ਕਿ ਘਰ ਦਾ ਹਰੇਕ ਮੈਂਬਰ ਆਪਣੇ ਘਰ ਦਾ ਖਰਚਾ ਤੋਰਨ ਲਈ ਕਮਾਈ ਕਰ ਰਿਹਾ ਹੈ। ਘਰ ਵਿੱਚ ਹਰ ਰੋਜ਼ ਦੀ ਰੋਟੀ ਪਕਾਉਣ ਲਈ ਉਸ ਨੂੰ ਉਹ ਕੰਮ ਵੀ ਕਰਨੇ ਪੈਂਦੇ ਹਨ ਜਿਹੜੇ ਕੰਮਾਂ ਦਾ ਉਸ ਨੂੰ ਸ਼ੌਂਕ ਨਹੀਂ ਹੁੰਦਾ। ਇੱਕ ਤਾਂ ਮਨੁੱਖ ਦੀ ਮਜਬੂਰੀ ਹੁੰਦੀ ਹੈ ਤੇ ਉਹ ਦੂਜੇ ਪਾਸੇ ਲੋਕ ਉਸ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਹਨ। ਅੱਜ ਦੇ ਸਮੇਂ ਵਿੱਚ ਹਰ ਇੱਕ ਮਨੁੱਖ ਨੌਕਰੀ ਕਰ ਰਿਹਾ ਹੈ, ਭਾਵੇਂ ਉਹ ਸਰਕਾਰੀ ਹੋਵੇ ਜਾਂ ਪ੍ਰਾਈਵੇਟ, ਤਾਂ ਜੋ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ। ਨੌਕਰੀ ਕਰਨ ਵਾਲੇ ਨੂੰ ਉਸ ਦਾ ਮਾਲਕ ਉਸ ਨੂੰ ਆਪਣਾ ਹੀ ਗੁਲਾਮ ਸਮਝਣ ਲੱਗ ਪੈਂਦਾ ਹੈ। ਉਹ ਸੋਚਦਾ ਹੈ ਕਿ ਇਹਨਾਂ ਕਠਪੁਤਲੀਆਂ ਦੀ ਡੋਰੀ ਮੇਰੇ ਹੱਥ ਵਿੱਚ ਹੈ, ਮੈਂ ਜਿਵੇਂ ਕਹਾਂਗਾ ਇਹ ਉਵੇਂ ਹੀ ਨੱਚੇਗਾ। ਮਾਲਕ ਉਸ ਨੌਕਰ ਨੂੰ ਸਭ ਦੇ ਸਾਹਮਣੇ ਜਲੀਲ ਕਰਦਾ ਹੈ, ਉਸ ਦੀ ਬੇਇੱਜ਼ਤੀ ਕਰਦਾ ਹੈ, ਪਰ ਦੂਜੇ ਪਾਸੇ ਉਸ ਨੌਕਰ ਦੀ ਮਜਬੂਰੀ ਹੁੰਦੀ ਜਿਸ ਕਰਕੇ ਉਹ ਸਭ ਕੁਝ ਚੁੱਪ ਕਰਕੇ ਸੁਣ ਲੈਂਦਾ ਹੈ। ਮਾਲਕ ਇਹ ਭੁੱਲ ਜਾਂਦਾ ਹੈ ਕਿ ਇਸ ਦੀ ਵੀ ਕੋਈ ਮਜਬੂਰੀ ਹੈ ਜਿਸ ਕਰਕੇ ਇਹ ਮੇਰੇ ਕੋਲ ਕੰਮ ਕਰ ਰਿਹਾ ਹੈ। ਉਹ ਇਹ ਸੋਚਣ ਲੱਗ ਜਾਂਦਾ ਹੈ ਕਿ ਮੇਰੇ ਕਰਕੇ ਹੀ ਇਸ ਦਾ ਘਰ ਚੱਲਦਾ ਪਿਆ ਹੈ, ਪਰ ਇਹ ਉਸ ਦਾ ਭੁਲੇਖਾ ਹੁੰਦਾ ਹੈ ਕਿ ਉਸ ਦੀ ਵਜ੍ਹਾ ਨਾਲ ਉਸ ਗਰੀਬ ਦਾ ਘਰ ਚੱਲਦਾ ਪਿਆ ਹੈ, ਕਿਉਂਕਿ ਉਹ ਗਰੀਬ ਆਪਣੀ ਮਿਹਨਤ ਕਰਕੇ ਹੀ ਆਪਣੇ ਬਣਦੇ ਪੈਸੇ ਲੈਂਦਾ ਹੈ। ਹੁਣ ਜੇ ਗੱਲ ਕਰੀਏ ਤਾਂ ਸਟੇਜਾਂ ਤੇ ਨੱਚਣ ਵਾਲੀਆਂ ਵੀ ਕਿਸੇ ਦੀਆਂ ਧੀਆਂ ਭੈਣਾਂ ਹੁੰਦੀਆਂ ਹਨ, ਪਰ ਸਾਡੇ ਨੌਜਵਾਨ ਵੀਰ ਇਹ ਭੁੱਲ ਜਾਂਦੇ ਨੇ ਕਿ ਸਾਡੇ ਘਰ ਵੀ ਸਾਡੀ ਮਾਂ ਭੈਣਾਂ ਹਨ ਅਤੇ ਉਹਨਾਂ ਦਾ ਹੱਥ ਫੜਨ ਤੱਕ ਜਾਂਦੇ ਹਨ। ਉਹ ਸੋਚ ਲੈਂਦੇ ਹਨ ਕਿ ਅਸੀਂ ਹੁਣ ਇਹਨਾਂ ਨੂੰ ਖਰੀਦ ਲਿਆ ਹੈ। ਉਹਨਾਂ ਦਾ ਵੀ ਸਟੇਜਾਂ ਤੇ ਨੱਚਣ ਨੂੰ ਦਿਲ ਨਹੀਂ ਕਰਦਾ। ਸਿਰਫ ਇੱਕ ਇਨਸਾਨ ਦੇ ਘਰ ਦੀਆਂ ਮਜਬੂਰੀਆਂ ਹੁੰਦੀਆਂ ਹਨ ਜਿਹੜੀਆਂ ਇਹ ਸਭ ਕੁਝ ਕਰਨ ਲਈ ਮਜਬੂਰ ਕਰ ਦਿੰਦੀਆਂ ਹਨ। ਸਾਨੂੰ ਉਹਨਾਂ ਦੀਆਂ ਮਜਬੂਰੀਆਂ ਨੂੰ ਸਮਝਣਾ ਚਾਹੀਦਾ ਹੈ, ਨਾ ਕਿ ਉਹਨਾਂ ਦੀਆਂ ਮਜਬੂਰੀਆਂ ਦਾ ਫਾਇਦਾ ਉਠਾਉਣਾ। ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਸਭ ਮਿਲ ਕੇ ਉਹਨਾਂ ਦੀ ਆਰਥਿਕ ਸਹਾਇਤਾ ਕਰੀਏ ਤਾਂ ਕਿ ਉਹ ਸਟੇਜਾਂ ਤੇ ਨਾ ਆਉਣ ਤੇ ਇੱਕ ਲੱਚਰਪੁਣਾ ਸਾਡੇ ਸਮਾਜ ਵਿੱਚੋਂ ਖਤਮ ਹੋ ਸਕੇ। ਹਰੇਕ ਇਨਸਾਨ ਦੀਆਂ ਮਜਬੂਰੀਆਂ ਹੁੰਦੀਆਂ ਹਨ, ਇਸ ਲਈ ਸਾਰੇ ਮਨੁੱਖ ਇੱਕ ਦੂਜੇ ਨੂੰ ਸਮਝ ਕੇ ਇੱਕ ਦੂਜੇ ਦੀ ਮਦਦ ਕਰਨ। ਜੇਕਰ ਇੱਕ ਮਨੁੱਖ ਹੀ ਦੂਜੇ ਮਨੁੱਖ ਦੀ ਮਦਦ ਨਹੀਂ ਕਰੇਗਾ ਤਾਂ ਫਿਰ ਸਾਡੀ ਕੌਣ ਕਰੇਗਾ?
ਸਾਡੇ ਸਮਾਜ ਦੇ ਲੋਕ ਪਹਿਲਾਂ ਕੰਮ ਕਰਵਾਉਂਦੇ ਨੇ, ਫਿਰ ਜਦੋਂ ਪੈਸੇ ਦੇਣੇ ਹੁੰਦੇ ਉਹਨੂੰ ਵੱਧ ਘੱਟ ਬੋਲ ਕੇ ਉਸ ਦਾ ਹੱਕ ਰੱਖਦੇ ਹਨ, ਜਿਹੜਾ ਕਿ ਬਹੁਤ ਵੱਡਾ ਗੁਨਾਹ ਹੈ। ਸਾਡੇ ਗੁਰੂ ਸਾਹਿਬਾਂ ਨੇ ਕਿਸੇ ਗਰੀਬ ਦਾ ਹੱਕ ਰੱਖਣ ਤੋਂ ਵਰਜਿਤ ਕੀਤਾ ਹੈ। ਕਿਸੇ ਵੀ ਗਰੀਬ ਦਾ ਹੱਕ ਰੱਖਣਾ ਨਹੀਂ ਚਾਹੀਦਾ। ਗਰੀਬ ਦਾ ਹੱਕ ਖਾਣਾ ਮੁਸਲਮਾਨਾਂ ਲਈ ਸੂਰ ਖਾਣਾ ਤੇ ਹਿੰਦੂਆਂ ਲਈ ਗਾਂ ਖਾਣ ਦੇ ਬਰਾਬਰ ਹੈ। ਉਸ ਬੇਵਸ ਦਿਹਾੜੀਦਾਰ ਇਨਸਾਨ ਨੇ ਆਪਣੇ ਕੀਤੇ ਹੋਏ ਕੰਮ ਦੇ ਪੈਸਿਆਂ ਨਾਲ ਹੀ ਆਪਣੇ ਬੱਚਿਆਂ ਦਾ ਪੇਟ ਭਰਨਾ ਹੁੰਦਾ ਹੈ। ਇੱਕ ਉਹ ਮਨੁੱਖ ਜਿਸ ਕੋਲ ਜ਼ਿਆਦਾ ਪੈਸਾ ਆ ਜਾਵੇ ਤਾਂ ਉਸ ਨੂੰ ਘਮੰਡ ਆ ਜਾਂਦਾ ਹੈ ਤੇ ਆਪਣੀ ਗਰੀਬੀ ਦੇ ਸਾਰੇ ਦਿਨ ਭੁੱਲ ਜਾਂਦਾ ਹੈ, ਜਿਸ ਕਾਰਨ ਦੂਜਿਆਂ ਨੂੰ ਵੱਧ ਘੱਟ ਬੋਲਦਾ ਹੈ। ਸਾਨੂੰ ਆਪਣੇ ਚੰਗੇ ਮਾੜੇ ਦਿਨਾਂ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਕਿਸੇ ਨੂੰ ਮਾੜਾ ਬੋਲਣ ਦੀ ਬਜਾਏ ਸਭ ਨਾਲ ਮਿੱਠਾ ਬੋਲਣਾ ਚਾਹੀਦਾ ਹੈ, ਤਾਂ ਕਿ ਮਜਬੂਰ ਇਨਸਾਨ ਇੱਜ਼ਤ ਨਾਲ ਆਪਣਾ ਕੰਮ ਕਰ ਸਕੇ। ਸੋ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਾਨੂੰ ਕਿਸੇ ਵੀ ਮਨੁੱਖ ਦੀਆਂ ਮਜਬੂਰੀਆਂ ਦਾ ਫਾਇਦਾ ਨਹੀਂ ਉਠਾਉਣਾ ਚਾਹੀਦਾ, ਸਗੋਂ ਉਸ ਬੇਵਸ ਇਨਸਾਨ ਦੀ ਹਰ ਪ੍ਰਕਾਰ ਦੀ ਸਹਾਇਤਾ ਕਰਨੀ ਚਾਹੀਦੀ ਹੈ। ਹਰੇਕ ਮਾਲਕ ਆਪਣੇ ਨੌਕਰਾਂ ਨਾਲ ਚੰਗਾ ਵਿਵਹਾਰ ਕਰੇ ਤੇ ਉਹਨਾਂ ਨੂੰ ਆਪਣੇ ਘਰ ਪਰਿਵਾਰ ਦੇ ਮੈਂਬਰ ਸਮਝ ਕੇ ਉਹਨਾਂ ਦੇ ਦੁੱਖ ਸੁੱਖ ਵਿੱਚ ਭਾਈਵਾਲ ਹੋਵੇ, ਤਾਂ ਕਿ ਉਹ ਵੀ ਆਪਣਾ ਕੰਮ ਬਿਨਾਂ ਕਿਸੇ ਡਰ ਭੈ ਨਾਲ ਕਰ ਸਕੇ। ਧੰਨਵਾਦ ਜੀ। ਤੇ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।